ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਜੋ ਕਿ ਅਮਰੀਕ ਸਿੰਘ son of John Singh ਉਹਨੇ ਲਿਮਟ ਸੀਗੀ, ਉਹਦੇ ਵਿੱਚ ਉਹਨਾਂ ਨੇ ਨਹੀਂ ਪਾਏ।
ਬਾਈ ਹੈਲੋ। ਹੂੰ
ਮੈਨੂੰ ਦੋਨਾਂ ਨੇ ਰਸੀਦਾਂ ਉਸੇ ਟਾਈਮ ਕੱਟ ਕੇ ਦੇ ਦਿੱਤੀਆਂ, ਰਸੀਦਾਂ ਮੇਰੇ ਕੋਲੇ ਹੈ ਜੀ।
ਇਹ ਕੌਣ ਕਰਦਾ ਸੀ ਇਹ ਕੰਮ, ਬੈਂਕ ਅਧਿਕਾਰੀ ਹੈ?
ਅਮਿਤ ਕੁਮਾਰ ਢੀਂਗੜਾ ਜੀ।
ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਇਸ ਵੇਲੇ ਦੀ ਵੱਡੀ ਖਬਰ ਸਾਦਿਕ ਦੀ ਐਸਬੀਆਈ ਬੈਂਕ ਦੇ ਨਾਲ ਜੁੜੀ ਹੋਈ ਆ। ਪਿਛਲੇ ਦਿਨੀ ਬੈਂਕ ਦੇ ਨਾਲ ਜੋ ਘੁਟਾਲਾ ਹੋਇਆ ਸੀ, ਜਿਨ੍ਹਾਂ ਲੋਕਾਂ ਦੇ ਖਾਤਿਆਂ ਦੇ ਵਿੱਚੋਂ ਪੈਸੇ ਨਿਕਲੇ ਸੀ, ਬੈਂਕ ਹੁਣ ਉਹਨਾਂ ਲੋਕਾਂ ਨੂੰ ਪੈਸੇ ਵਾਪਸ ਕਰਨੇ ਸ਼ੁਰੂ ਕਰ ਦਿੱਤੇ ਹੈ। ਲਗਭਗ ਬਾਰਾਂ ਬੰਦਿਆਂ ਨੂੰ ਅੱਧਾ ਕਰੋੜ ਰੁਪਈਆ ਜਿਹੜਾ ਵਾਪਸ ਕਰ ਦਿੱਤਾ ਗਿਆ। ਦੱਸ ਦਈਏ ਕਿ ਜ਼ਿਲ੍ਹਾ ਫਰੀਦਕੋਟ ਦੇ ਸਾਦਿਕ ਦੀ ਐਸਬੀਆਈ ਬੈਂਕ ਦੇ ਵਿੱਚ ਬੈਂਕ ਘੁਟਾਲੇ ਦੇ ਵਿੱਚ ਹੁਣ ਐਸਬੀਆਈ ਬੈਂਕ ਲੋਕਾਂ ਨੂੰ ਪੈਸੇ ਵਾਪਸ ਕਰ ਰਹੀ ਹੈ। ਲਗਭਗ ਬਾਰਾਂ ਬੰਦਿਆਂ ਨੂੰ ਅੱਧਾ ਕਰੋੜ ਰੁਪਈਆ ਵਾਪਸ ਕਰ ਦਿੱਤਾ ਗਿਆ। ਗੱਲਬਾਤ ਕਰਦਿਆਂ ਹੁਣ ਲੋਕਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਸਾਦਿਕ ਦੇ ਵਿੱਚ ਜਿਹੜਾ ਐਸਬੀਆਈ ਬੈਂਕ ਘਟਾਲਾ ਹੋਇਆ ਸੀ, ਐਸਬੀਆਈ ਬ੍ਰਾਂਚ ਲਗਾਤਾਰ ਜਿਹੜੇ ਬੈਂਕ ਖਪਤਕਾਰਾਂ ਦੇ ਪੈਸੇ ਵਾਪਸ ਕਰ ਰਹੀ ਹੈ। ਅੱਜ ਦੂਜੇ ਦਿਨ ਬ੍ਰਾਂਚ ਦੇ ਵਿੱਚ ਪੈਸੇ ਵਾਪਸ ਹੋਏ ਹੈ। ਬਾਈ ਟੀਟੂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜਗਦੇਵ ਜੀ, ਅਹ ਕਿੰਨੇ ਪੈਸੇ ਸੀ ਤੁਹਾਡੇ ਜੀ?
ਚਾਰ ਲੱਖ ਪਚਾਸੀ ਹਜ਼ਾਰ ਰੁਪਏ ਲਿਮਟ ਸੀ ਜੋ ਕਿ ਜੀ ਬੈਂਕ ਨੇ ਵਾਪਸ ਕਰਕੇ ਤੇ ਬਹੁਤ ਖੁਸ਼ੀ ਹੋਈ ਹੈ ਜੀ।
ਹੂੰ
ਜਿੰਨਾ ਸਾਨੂੰ ਗੁੱਸਾ ਸੀ ਉਨੀ ਸਾਨੂੰ ਉਸ ਤੋਂ ਵੱਧ ਸਾਨੂੰ ਅੱਜ ਖੁਸ਼ੀ ਹੈ ਜੀ।
ਖੁਸ਼ੀ ਹੈ। ਤੇ ਚਾਰ ਲੱਖ ਪਚਾਸੀ ਹਜ਼ਾਰ ਤੇ ਪਲੱਸ ਵਿਆਜ ਤੇ ਐਕਸਟਰਾ ਪੈਸੇ ਵੀ ਨਾਲ ਇੱਕ ਪਰਸੈਂਟ ਆਇਆ।
ਪਲੱਸ ਸਮੇਤ ਵਿਆਜ ਪੈਸੇ ਵਾਪਸ। ਹਾਂਜੀ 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 ਬੈਂਕ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਬਾਅਦ ਇਸ ਇਸ ਤੋਂ ਹੋਰ ਵੀ ਇਹਨਾਂ ਦੀ ਅਗਾਂਹ ਤਰੱਕੀ ਹੋਊਗੀ ਬੈਂਕ ਦੀ।
ਤੇ ਹੁਣ ਬੈਂਕ ਦੇ ਨਾਲ ਜੁੜੇ ਰਹੋਗੇ ਕਿ ਬਸ ਭੱਜ ਜਾਣਾ ਅੱਜ ਤੋਂ ਬਾਅਦ?
ਮੈਂ ਪੱਕਾ ਜੀ, ਸੌ ਦਾ ਸੌ ਪਰਸੈਂਟ ਜੀ।
ਜੁੜੇ ਰਹੋਗੇ।
ਹਾਂਜੀ ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਦਲੀਪ ਜੀ, ਕਸਟਮਰ ਨੂੰ ਅੱਜ ਪੈਸੇ ਦੇ ਵਾਪਸ ਆਏ ਆ?
ਮੈਨੂੰ ਬੜੀ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਕਸਟਮਰ ਨਾਲ ਜੋ ਇੱਕ ਵਾਰੀ ਥੋੜੀ ਮਿਸ ਹੈਪਨਿੰਗ ਹੋਈ, ਉਹਦੀ ਰਿਕਵਰੀ ਹੋ ਰਹੀ ਹੈ ਔਰ ਜੋ ਬੰਦੇ ਸਾਡਾ ਗੁੱਸਾ ਕਰ ਰਹੇ ਸੀ, ਉਹ ਵੀ ਮਤਲਬ ਸਾਡਾ ਅੱਜ ਖੁਸ਼ੀ ਕਰ ਰਹੇ, ਕੰਪਲੀਮੈਂਟ ਦੇ ਰਹੇ, ਸਾਡੇ ਲਈ ਬੜੇ ਮਾਣ ਦੀ ਗੱਲ ਹੈ ਔਰ ਅਸੀਂ ਬੜੀ ਸ਼ੁਕਰਗੁਜ਼ਾਰ ਹਾਂ ਇੱਥੋਂ ਦੇ ਲੋਕਾਂ ਦਾ।
ਹੂੰ ਹੂੰ ਅੱਜ ਕਿੰਨੇ ਜਣਿਆਂ ਨੂੰ ਪੈਸੇ ਵਾਪਸ ਕੀਤੇ ਜੀ?
ਅੱਜ ਛੇ ਜਣਿਆਂ ਨੂੰ ਲਗਭਗ ਪੱਚੀ ਲੱਖ, ਛੇ ਜਣੇ ਨੂੰ ਅਠਾਰਾਂ ਤਰੀਕ ਨੂੰ ਉਦੋਂ ਵੀ ਪੱਚੀ ਲੱਖ, ਮਤਲਬ ਟੋਟਲ ਪੰਜਾਹ ਲੱਖ ਹੋ ਚੁੱਕੇ ਹੈ।
ਪੱਚੀ ਲੱਖ, ਦੋ ਦਿਨਾਂ 'ਚ ਪੰਜਾਹ ਲੱਖ ਰੁਪਈਆ ਤੁਸੀਂ ਵਾਪਸ ਕਰਤਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਧੰਨਵਾਦ ਜੀ।
ਮਿਹਰਬਾਨੀ ਜੀ।